ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਭਦੌੜ ਰਹਿ ਜਾਂਦਾ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। HF ਨਸਲ ਦੀ ਵਹਿੜ ਆ ਗਈ, ਦੂਜਾ ਸੂਆ, ਤੇ ਕਦੋਂ ਸੂਈ ਆ, ਕੀ ਇਹਦੀ ਡਿਟੇਲ ਆ, ਕਿੰਨਾ ਦੁੱਧ ਵਾਧਾ, ਕਿੰਨਾ ਇਹਨੇ ਪਰ ਦਿੱਤਾ ਸੀਗਾ, ਗੱਲਬਾਤ ਤੁਹਾਡੀ ਬਾਈ ਨਾਲ ਕਰਾਵਾਂਗੇ। ਇੱਕ ਨੰਬਰ ਵਹਿੜ ਆ ਗਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ ਹੈ ਜੀ।
ਵੀਰੇ ਪਿੰਡ ਕਿਹੜਾ ਆ ਗਿਆ?
ਪਿੰਡ ਵੀਰੇ ਅਲਕੜਾ, ਨੇੜੇ ਜੰਗੀਆਣਾ ਰੋਡ।
ਹਾਂਜੀ।
ਡੇਰਾ ਬਾਬਾ ਸਲਾਦਪੁਰਾ ਸਰਸੇ ਵਾਲੇ ਦਾ ਡੇਰਾ ਆਪਣੇ ਨੇੜੇ ਆ ਜਾਂਦਾ।
ਇੱਥੇ ਬਰਨਾਲਾ ਰੋਡ ਇੱਧਰ ਲੰਘਦਾ ਕੋਲ ਦੇ ਤੁਹਾਡੇ।
ਬਰਨਾਲਾ ਰੋਡ ਤੇ। ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਵੀਰੇ ਅੱਜ ਕੀ ਡਿਟੇਲ ਹੈ ਜਿਹੜੀ ਵਹਿੜ ਹੈਗੀ ਇਹਦੀ?
ਇਹ ਬਾਈ 25 ਪਲੱਸ ਦੁੱਧ ਦਊਗੀ, ਹੁਣ 18 ਕਿਲੋ ਬੌਹਲੀ ਤਿਆਰ ਆ, ਕੱਲ ਸਵੇਰੇ ਸੂਈ ਸੀ 8 ਵਜੇ। ਜੇਰ ਜਮਾ ਕਲੀਅਰ ਆ, ਵੀਡੀਓ ਆਪਣੇ ਕੋਲੇ ਜੇਰ ਦੀ ਵੀ ਹੈਗੀ ਆ ਤੇ ਸੀਲ ਠੰਡੀ ਪੂਰੀ ਆ।
ਠੀਕ ਆ ਵੀਰੇ, ਠੀਕ ਆ ਵੀਰੇ।
ਹੱਥ ਜਿੱਥੇ ਮਰਜ਼ੀ ਮਾਰ ਲਓ, ਨਿਆਣਾ ਪਾਓ ਨਾ ਪਾਓ, ਦੋਨੇ ਪਾਸੇ ਬਹਿ ਕੇ ਚਵਾਈ ਆ।
ਪੂਰੀ ਸੀਲ ਠੰਡੀ ਆ ਬਾਈ। ਆਹ ਦੇਖੋ ਜੀ, ਇੱਕ ਨੰਬਰ ਕੰਪੈਕਟ ਆਰਡਰ ਆ। ਅੱਗੇ ਪਿੱਛੇ ਦਾ ਹਵਾਨਾ, ਮੂਹਰੇ ਵੀ ਫੁੱਟ 1.5 ਫੁੱਟ ਪਿਆ ਤੇ ਮਗਰ ਵੀ ਪਿਆ ਹੈਗਾ। ਚੱਲ ਕਰ ਦੇ ਧਾਰਾਂ, ਮਾਰ ਦੇ ਧਾਰਾਂ।
ਲੈ ਧਾਰਾਂ ਲੈ ਬਾਈ, ਧਾਰਾਂ ਮਾਰ ਲੈ।
ਬਹੁਤ ਸੀਲ ਆ, ਦੇਖੋ ਨਿਬੜਦੀ ਆ ਧਾਰਾਂ ਜੋ, ਇੱਕ ਨੰਬਰ ਆ।
ਨਿਆਣਾ ਪਾ ਲਓ। ਇਹ ਭਲਾਂ ਦਾ ਕਰਕੇ ਕਰਦੀ ਆ ਬਾਈ ਮਾੜਾ ਜਿਹਾ।
ਦੇਖੋ ਜੀ, ਮਾਰ ਦਿਓ, ਮਾਰ ਕੇ ਮਾਰ ਦਿਓ ਧਾਰਾਂ।
ਲੈ ਭਲਾਂ 'ਚ ਹੀ ਆ ਬਾਈ ਹਜੇ ਤਾਂ।
ਠੀਕ ਆ ਵੀਰੇ। ਆ ਦੇਖੋ ਜੀ, ਇੱਕ ਨੰਬਰ ਵੱਛੀ ਹੈਗੀ। ਤੇ ਕੱਢੀ ਇਹਨੂੰ ਬਾਹਰ ਤੋੜ ਕੇ ਦਿਖਾ ਦਈਏ। ਪੂਰੀ ਚੰਗੀ ਵਹਿੜ ਆ। ਦੁੱਧ ਜਾਣੀ ਕੱਢ ਦੂਗੀ 24 ਤਾਂ ਕੱਢ ਹੀ ਦੇਊ ਨਾ 25।
ਨਾ ਨਾ ਬਾਈ, ਹਾਂ
ਤੋਰੀ ਵੀਰੇ, ਲੰਮੀ ਤੋਰ ਦੇ। ਆ ਦੇਖੋ ਫੇਸ ਕੁਆਲਿਟੀ ਕਰ ਲਓ ਚੈੱਕ, ਇੱਕ ਨੰਬਰ ਵੱਛੀ ਆ। ਲੈ ਚੱਲ, ਪੂਰੀ ਵਧੀਆ। ਚਲੋ ਜੀ, ਦੇਖੋ ਤੁਹਾਨੂੰ ਮੈਂ ਲੇਵਾ ਨੇੜ ਤੋਂ ਦਿਖਾਉਣਾ, ਰੋਕ ਨਹੀਂ ਵੀਰੇ। ਆ ਦੇਖੋ ਕਿਆ ਬਾਤ ਆ ਲੇਵਾ। ਬਾਕੀ ਦਾ ਥੋੜਾ ਜਿਹਾ ਚਿਪ ਚ ਕ੍ਰਾਸ ਵੀ ਹੈਗਾ ਤੇ ਗਰਮੀ ਭੋਰਾ ਵੀ ਨਹੀਂ ਇਹਨੇ ਮੰਨਣੀ। ਲਿਆ, ਇੱਕ ਨੰਬਰ ਵਹਿੜ ਆ ਗਈ, ਪਿੰਡ ਬਾਈ ਦਾ ਅਲਕੜੇ, ਨੰਬਰ ਬੋਲਤਾ, ਪੂਰੀ ਵਧੀਆ, ਕੋਈ ਚੱਕਰ ਨਹੀਂ। ਦੇਖੋ ਜੀ, ਫੁੱਟ ਵਾਂਗੂ ਹਵਾਨਾ ਬਾਹਰ ਪਿਆ, ਸੀਲ ਸੂਲ ਪੂਰੀ ਆ। ਆ ਦੇਖੋ ਜੀ,
ਬਾਕੀ ਇਹ ਭਲਾਂ ਦਾ ਕਰਕੇ ਕਰਦੀ ਆ ਮਾੜੀ ਹਜੇ।
ਬਾਈ ਕਹਿੰਦਾ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮਗਰ ਬੱਚਾ ਆ ਗਿਆ।
ਬੱਸਾ ਜੀ।
ਠੀਕ ਆ, ਮੈਂ ਇਧਰੋਂ ਵੀ ਕਰਾਉਣਾ ਵੀਰੇ ਤੁਹਾਨੂੰ। ਥਣ ਇਹਦੇ ਪੂਰੇ ਚੰਗੇ ਆ। ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਗੁੱਲੇ ਵਾਲਾ ਥਣ ਲੱਗਿਆ ਵਾ। ਫੇਸ ਕੁਆਲਿਟੀ ਪੂਰੀ ਵਧੀਆ, ਗਰਮੀ ਚੱਲਣ ਵਾਲਾ ਤੋਹਫਾ ਵੀਰੇ, ਇੱਕ ਨੰਬਰ ਆ। ਦੂਜੇ ਪਾਸੇ ਵੀ ਤੁਹਾਨੂੰ ਮਿਲਕ ਵੇਨ ਇਹਦੀ ਮੈਂ ਕਰਾਉਣਾ ਚੈੱਕ। ਆਹ ਦੇਖੋ ਜੀ, ਰੱਸਾ ਪਾਇਆ ਪਰ ਗਈ ਹੈਗੀ, ਇੱਕ ਨੰਬਰ ਫੇਸ ਹੈਗਾ।
ਇੱਥੇ ਬੰਨੇ
ਹੁਣ ਬਾਈ ਨੇ ਜੇਰ ਵੀ ਪਵਾਤੀ, ਸੂ ਵੀ ਪਈ, ਹੁਣ ਤਾਂ ਤੁਸੀਂ ਇਕੱਲਾ ਦੁੱਧ ਹੀ ਪਾਉਣਾਗਾ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦੀ ਬਾਈ ਫਿਰ,
98724 ਜੀ 54124, 98724 54124।
ਫੇਰ ਬੋਲ ਦੇ ਇੱਕ ਵਾਰੀ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ।
ਹਾਂਜੀ।
HF ਨਸਲ ਦੀ ਪੂਰੀ ਵਧੀਆ ਵਹਿੜ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।